ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਏ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਸਾਡੇ ਐਨਐਸਏ ਲੱਗੇ ਨੌਜਵਾਨ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ। ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ, ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ੍ਹ ਗਏ ਪੰਜਾਬ 'ਚ। ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਿਰ ਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ, ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ। ਸੋ ਬੇਨਤੀ ਆ ਮੇਰੇ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ ਬਾਰਾਂ ਕੁ ਵਜੇ। ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾਂ ਦੇ ਉੱਤੇ ਉੱਥੇ ਪਹੁੰਚੋ, ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ। ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ, ਕਿਸੇ ਖਾਲ ਪਿੱਛੇ, ਕਿਸੇ ਵੱਟ ਦੇ ਰੌਲੇ ਪਿੱਛੇ ਨਹੀਂ ਅੰਦਰ ਬੈਠੇ, ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ। ਸਾਡੀਆਂ ਨਸਲਾਂ, ਸਾਡੀ ਜਵਾਨੀ, ਸਾਡੀ ਧਰਤੀ, ਸਾਡੀਆਂ ਬੋਲੀਆਂ, ਸਾਡੇ ਪਾਣੀ, ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਬੀੜਾ ਚੱਕਿਆ, ਤਹੱਈਆ ਕੀਤਾ, ਹੋਕਾ ਦਿੱਤਾ, ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ, ਚੱਕ ਕੇ ਅੰਦਰ ਦੇਤੇ ਬਾਈ। ਉਹ ਸਾਡੀ ਖਾਤਰ ਬੈਠੇ ਆ ਯਾਰ। ਹੁਣ ਆਪਣੀ ਇੱਥੋਂ ਆਤਮਾ ਦੀ ਆਵਾਜ਼ ਸੁਣਿਓ ਬਾਈ, ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ, ਜੇ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ, ਇੱਥੇ ਕੋਈ ਮਗਰ ਤਾਂ ਖੜਦਾ ਨਹੀਂ, ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ। ਇਸ ਕਰਕੇ ਮੇਰਾ ਵੀਰ ਬੇਨਤੀ ਆ, ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ, ਉੱਥੇ ਵੀ ਤੇ ਮੇਰੀ।